ਸਪੈਸ਼ਲ ਐਡੀਸ਼ਨ ਚ ਖੜਾ ਬਈ ਸੱਤੀ ਤੀਹ, ਕਿੰਨਾ ਮਾਡਲ ਹੈ ਇਹ ਜਦ?
ਇਹ ਦੋ ਹਜ਼ਾਰ ਵੀਹ ਮਾਡਲ ਸਪੈਸ਼ਲ।
ਦੋ ਹਜ਼ਾਰ ਵੀਹ ਮਾਡਲ, ਫੋਰ ਵੀਲ ਦੇ ਵਿੱਚ। ਓਕੇ ਧਰਮੇ, ਟਰੈਕਟਰ ਦੀ ਕੰਡੀਸ਼ਨ ਦਿਖਾ। ਹੋਰ ਵੱਡੀ ਗੱਲ ਤੁਹਾਨੂੰ ਮੈਂ ਦਿਖਾਉਣਾ, ਦੇਖੀ ਕਨੋਪੀਆਂ ਦਿਖਾਈ ਸਾਰਿਆਂ ਦੇ। ਸਾਰੇ ਟਰੈਕਟਰ ਹੈਗੇ ਵੀ ਨਿਊ ਹਾਲੈਂਡ ਨੇ ਬਾਈ, ਹਨਾ?
ਹਾਂ, ਨਿਊ।
ਇਹ ਦੋ ਹਜ਼ਾਰ ਵੀਹ ਮਾਡਲ ਦੱਸਿਆ ਸੀ?
ਹਾਂਜੀ ਹਾਂਜੀ।
ਤੇ ਜਿਹੜਾ ਆ ਖੜਾ ਬਵੰਜਾ ਛਪੰਜਾ ਵੀਹ?
ਇਹ ਛਪੰਜਾ ਵੀ ਆ ਗਿਆ।
ਹਾਂ।
ਇਹ ਇੱਕੀ ਮਾਡਲ ਆ ਗਿਆ ਜੀ।
ਇੱਕੀ ਮਾਡਲ, ਇਹ ਵੀ ਫੋਰ ਵੀਲ ਚ ਹੈ। ਤੇ ਜਿਹੜਾ ਚਾਰ ਦੋ ਵੀਲ ਚ ਖੜਾ ਗਾ?
ਇਹ ਵੀ ਇੱਕੀ ਮਾਡਲ ਆ ਗਿਆ ਜੀ।
ਇਹ ਵੀ ਇੱਕੀ ਮਾਡਲ।
ਪੰਜਾਬੀ।
ਮਿੱਤਰੋ, ਕੰਡੀਸ਼ਨ ਸਾਰਿਆਂ ਦੀ ਘੈਂਟ ਆ ਪੂਰੀ। ਤੇ ਜਿਹੜਾ ਆ ਖੜਾ ਵੀ ਛਪੰਜਾ ਵੀਹ?
ਇਹ ਵੀ ਇੱਕੀ ਮਾਡਲ ਆ ਗਿਆ ਜੀ।
ਇਹ ਵੀ ਇੱਕੀ ਮਾਡਲ ਆ। ਤੇ ਜਿਹੜਾ ਆ ਛਪੰਜਾ ਵੀਹ ਖੜਾ?
ਇਹ ਬਾਈ ਮਾਡਲ ਆ ਗਿਆ ਜੀ।
ਇਹ ਹੈਗਾ ਬਾਈ ਮਾਡਲ, ਇਹ ਹੈਗਾ ਫੋਰ ਵੀਲ ਚ, ਹਨਾ? ਤੇ ਇਧਰਲੇ ਪਾਸੇ ਵੀ ਆ ਗਿਆ ਨਿਊ ਹਾਲੈਂਡ ਛਪੰਜਾ ਵੀਹ।
ਇਹ ਵੀਹ ਮਾਡਲ।
ਓਕੇ, ਤੇ ਸਾਰਿਆਂ ਦੀ ਗਾਰੰਟੀ ਪੂਰੀ ਆ?
ਵਾਹ ਕੇ ਵੀਰੇ ਸਾਰੇ ਤਸੱਲੀ ਕਰਕੇ ਦੋ ਘੰਟੇ ਤਿੰਨ ਘੰਟੇ ਵਾਹ ਕੇ ਲੈ ਜਾਓ, ਫੇਰ ਟਰੈਕਟਰ ਲੈ ਜਾਓ ਆਪਣਾ।
ਹਾਂ ਲੋਨ ਸਾਰਿਆਂ ਤੇ ਹੋ ਜੂ?
ਲੋਨ ਸਾਰੇ।
ਉੱਚੇ ਮਾਡਲ ਨੇ, ਹਨਾ?
ਉੱਚੇ ਮਾਡਲ।
ਤੇ ਜੇ ਕਿਸੇ ਸੱਜਣ ਨੇ ਖਰੀਦਣੇ ਹੋਏ?
ਕੱਲੇ ਇਹਨਾਂ ਨੂੰ ਛੱਡ ਕੇ, ਜਿਵੇਂ ਉਨਾਹਠ ਗਿਆਰਾਂ ਹੋ ਗਿਆ, ਸੋਨਾਲੀਕਾ ਹੋ ਗਿਆ, ਅੱਠ ਮਾਡਲ, ਜੌਂਡੀਅਰ ਹੋ ਗਿਆ, ਉਹਨਾਂ ਤੇ ਨਹੀਂ ਹੋਣਾ।
ਠੀਕ ਆ।
ਬਾਕੀ ਸਭ ਤੇ ਹੋ ਜੂ।
ਬਾਕੀ ਸਾਰਿਆਂ ਤੇ ਹੋ ਜੂ। ਤੇ ਲੈ ਮਿੱਤਰੋ, ਜ਼ਿਮੀਂਦਾਰ ਟਰੈਕਟਰ ਵਾਲਿਆਂ ਦੇ ਸ਼ੋਰੂਮ ਤੇ ਖੜੇ ਨੇ। ਨਾ ਬਾਈ ਦਾ ਜ਼ਿਆਦਾ ਨੰਬਰ ਆਪਾਂ ਸਕਰੀਨ ਤੇ ਚਲਾਤਾ। ਜੇ ਕਿਸੇ ਸੱਜਣ ਨੇ ਨਿਊ ਹਾਲੈਂਡ ਖਰੀਦਣੇ ਆ ਤਾਂ ਲਾਓ ਕਰਾ ਫਟਾਫਟ ਫੋਨ, ਪੂਰੀ ਫੁੱਲ ਗਾਰੰਟੀ ਵਾਲੇ ਘੈਂਟ ਕੰਡੀਸ਼ਨ ਦੇ।